ਸੋਸ਼ਲ ਮੀਡੀਆ ਤੇ ਹੁਸਨ ਦੀ ਰਾਣੀ ਨੇ ਫਰਜ਼ੀ ਤਰੀਕੇ ਨਾਲ ਪੁਲਿਸ ਵਾਲੀ ਬਣ ਕੇ ਆਪਣੇ ਹੁਸਨ ਦੇ ਜਾਲ ਦੇ ਵਿੱਚ ਅਸਲੀ ਪੁਲਿਸ ਵਾਲੇ ਦਾ ਭਰਾ ਹੀ ਫਸਾ ਲਿਆ। ਫਰਜ਼ੀ ਪੁਲਿਸ ਵਾਲੀ ਨੇ ਅਸਲੀ ਮੰਗਣੀ ਵੀ ਕਰ ਲਈ ਤੇ ਲੱਖਾਂ ਦੇ ਗਹਿਣੇ ਤੇ ਗਿਫਟ ਵੀ ਡਕਾਰ ਲਏ। ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਫਰਜ਼ੀ ਪੁਲਿਸ ਵਾਲੀ ਨੇ ਆਪੇ ਹੀ ਪ੍ਰੀ ਵੈਡਿੰਗ ਤੇ ਵਿਆਹ ਦੀਆਂ ਤਰੀਕਾਂ ਤੱਕ ਫਿਕਸ ਕਰ ਲਈਆਂ। ਇਸੇ ਦੌਰਾਨ ਫਰਜ਼ੀ ਪੁਲਿਸ ਵਾਲੇ ਨੇ ਆਪਣੇ ਪਰਿਵਾਰ ਦੇ ਅੱਠ ਮੈਂਬਰ ਵੀ ਮਾਰ ਦਿੱਤੇ। ਵੇਖ ਕੇ ਲੱਗੇਗਾ ਜਿਵੇਂ ਕਿਸੇ ਹਿੱਟ ਫਿਲਮ ਨੂੰ ਵੇਖ ਰਹੇ ਹੋਵੋ, ਪਰ ਹੁਣ ਫਸ ਗਈ ਹੈ ਨਕਲੀ ਪੁਲਿਸ ਵਾਲੀ। ਨਕਲੀ ਪੁਲਿਸ ਵਾਲੀ ਅੱਗੇ ਅੱਗੇ ਤੇ ਅਸਲੀ ਪੁਲਿਸ ਵਾਲੇ ਉਹਦੇ ਪਿੱਛੇ ਪਿੱਛੇ ਨੇ। ਕਿਸੇ ਵੀ ਡੀਪੀ ਤੇ ਫੋਟੋ ਲੱਗੀ ਵੇਖ ਕੇ ਆਸ਼ਕੀ ਕਰਨ ਵਾਲਿਓ, ਤੁਸੀਂ ਮਾੜੇ ਹਸ਼ਰ ਤੋਂ ਜੇ ਬਚਣਾ ਚਾਹੁੰਦੇ ਤਾਂ ਇਹ ਵੀਡੀਓ ਪੂਰੀ ਜ਼ਰੂਰ ਵੇਖਿਓ। ਵੀਡੀਓ ਥੋੜੀ ਜਿਹੀ ਲੰਬੀ ਹੈ, ਪਰ ਵੇਖਿਓ ਜ਼ਰੂਰ। ਡੀਪੀ ਤੇ ਲੱਗੀ ਸੀ ਪੁਲਿਸ ਵਾਲੀ ਦੀ ਤਸਵੀਰ। ਸੋਸ਼ਲ ਮੀਡੀਆ ਤੋਂ ਰਿਸ਼ਤਾ ਅੱਗੇ ਵਧਿਆ, ਨੰਬਰ ਐਕਸਚੇਂਜ ਹੋਏ। ਮੁੰਡਾ ਬਾਗੀਆਂ ਪਾਉਂਦਾ ਫਿਰੇ ਵੀ ਪੁਲਿਸ ਵਾਲੀ ਫਸਾ ਲਈ ਹੈ ਮੈਂ। ਮੁੰਡਾ ਨਹੀਂ ਸੀ ਜਾਣਦਾ ਕਿ ਫਰਜ਼ੀ ਵਰਦੀ ਵਾਲੀ ਨੇ ਉਹਨੂੰ ਫਸਾ ਲਿਆ। ਮਾਮਲਾ ਪਟਿਆਲੇ ਜ਼ਿਲ੍ਹੇ ਦੇ ਜੁਲਕਾ ਥਾਣੇ ਦਾ ਹੈ। ਮੁੰਡੇ ਵਾਲਿਆਂ ਨੇ ਲੱਖਾਂ ਰੁਪਏ ਖਰਚ ਕੇ ਪੈਲੇਸ, ਗੱਡੀਆਂ, ਕੈਟਰਿੰਗ, ਘੋੜੀ ਤੇ ਡੀਜੇ ਤੱਕ ਬੁੱਕ ਕਰਾ ਦਿੱਤਾ। ਫਰਜ਼ੀ ਵਰਦੀ ਵਾਲੀ ਕੁੜੀ ਨੇ ਜਦੋਂ ਵਿਆਹ ਤੋਂ ਇਨਕਾਰ ਕੀਤਾ ਤਾਂ ਹੈਰਾਨ ਕਰਨ ਵਾਲੇ ਖੁਲਾਸੇ ਹੋਏ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ। ਪਟਿਆਲੇ ਤੋਂ ਵਿਨੋਦ ਦੀ ਖਾਸ ਰਿਪੋਰਟ।
ਵੱਡੇ ਬ੍ਰਦਰ ਮੇਰੇ ਪੰਜਾਬ ਪੁਲਿਸ 'ਚ ਨੇ, ਤਾਂ ਉਹਨਾਂ ਨੂੰ ਇੰਸਟਾਗ੍ਰਾਮ ਦੇ ਜ਼ਰੀਏ ਹੀ ਕੁੜੀ ਮਿਲੀ ਸੀਗੀ, ਜਿਸ ਦੀ I D ਸੀਗੀ ਮਨਪ੍ਰੀਤ ਕੌਰ ਗਰੇਵਾਲ, ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦੀ ਸੀਗੀ। ਚਲੋ ਬ੍ਰਦਰ ਨਾਲ ਐਡ ਹੋ ਗਈ ਜੀ, ਗੱਲਬਾਤ ਹੋਣ ਲੱਗ ਗਈ। ਚਲੋ ਇੱਕੋ ਮੁਲਾਜ਼ਮ ਹੈ ਨਾ। ਤਾਂ ਸਰ ਗੱਲਬਾਤ ਹੋਣ ਤੋਂ ਬਾਅਦ ਕੁਝ ਦਿਨ ਬੀਤੇ, ਬ੍ਰਦਰ ਨੂੰ ਕਿਤੇ ਕਾਲ ਆਈ ਹੈ। ਬ੍ਰਦਰ ਮੋਹਾਲੀ ਸੀਗੇ, ਇਹ ਵੀ ਕੁੜੀ ਮੋਹਾਲੀ ਸੀਗੀ। ਕਹਿੰਦੀ ਮੈਂ ਡਾਕ ਫੜਾਉਣ ਆਈ ਹੋਈ ਹਾਂ ਇੱਥੇ। ਤਾਂ ਉਸ ਤੋਂ ਬਾਅਦ ਸਰ ਕੀ ਹੋਇਆ ਜੀ, ਗੱਲਬਾਤ ਹੋ ਗਈ ਵੀ ਸਰ ਤੁਸੀਂ ਪਟਿਆਲੇ ਜਾਣਾ। ਬ੍ਰਦਰ ਨੇ ਦੱਸਿਆ ਹਾਂਜੀ ਮੈਂ ਜਾ ਰਿਹਾ ਪਟਿਆਲੇ। ਤਾਂ ਮੈਨੂੰ ਇਹਨੇ ਕਿਹਾ ਵੀ ਮਤਲਬ ਮੈਨੂੰ ਪਟਿਆਲਾ ਛੱਡ ਦਿਓ ਤੁਸੀਂ, ਮੈਂ ਉੱਥੋਂ ਬੱਸ ਫੜ ਕੇ ਨਿਕਲ ਜੂੰਗੀ ਆਪਣੀ। ਤਾਂ ਇੱਕ ਮਹਿਕਮੇ ਦੇ ਸੀ ਦੋਨੋਂ। ਬ੍ਰਦਰ ਨੇ ਕਿਹਾ ਕੋਈ ਗੱਲ ਨਹੀਂ, ਆ ਜਾਓ, ਮੈਂ ਤੁਹਾਨੂੰ ਛੱਡ ਦਾਂਗਾ। ਚਲੋ ਆਉਂਦਿਆਂ ਆਉਂਦਿਆਂ ਗੱਡੀ ਦੇ ਵਿੱਚ ਗੱਲਬਾਤ ਹੋਈ ਜੀ। ਜਦੋਂ ਪੁੱਛਿਆ ਤਾਂ ਇਹਨੇ ਦੱਸਿਆ ਵੀ ਨਹੀਂ, ਮੈਂ ਮੈਰਿਜ ਨਹੀਂ ਕਰਵਾਈ, ਦੋ ਤਿੰਨ ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਸੋਚਿਆ ਮੈਂ ਮੈਰਿਜ ਕਰਵਾਉਣੀ ਨਹੀਂ ਹੈਗੀ। ਤਾਂ ਬ੍ਰਦਰ ਨੇ ਕਿਹਾ ਵੀ ਏਡੀ ਲੰਬੀ ਜ਼ਿੰਦਗੀ ਇੱਦਾਂ ਨਹੀਂ ਨਿਕਲਦੀ ਹੈਗੀ, ਅਤੇ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਡਾ ਰਿਸ਼ਤਾ ਕਰਵਾ ਦੇਣਾ। ਤਾਂ ਇਹਨੇ ਕਿਹਾ ਕੋਈ ਗੱਲ ਨਹੀਂ ਵੀਰੇ, ਮੈਂ ਤੁਹਾਨੂੰ ਸੋਚ ਕੇ ਦੱਸਾਂਗੀ। ਕੁਛ ਦਿਨ ਬੀਤੇ ਤਾਂ ਇਹਦਾ ਮੈਸੇਜ ਆਇਆ ਵੀ ਤੁਸੀਂ ਇੱਦਾਂ ਉੱਦਣ ਕਿਸੇ ਰਿਸ਼ਤੇ ਦਾ ਜ਼ਿਕਰ ਕਰਦੇ ਸੀਗੇ। ਬ੍ਰਦਰ ਨੇ ਕਿਹਾ ਵੀ ਹਾਂ ਮੇਰਾ ਭਰਾ ਹੈਗਾ ਛੋਟਾ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਦੇ ਨਾਲ ਗੱਲ ਕਰ ਲੈਂਦਾ, ਤਾਂ ਮੈਂ ਤੁਹਾਨੂੰ I D send ਕਰ ਦਿੰਦਾ ਬ੍ਰਦਰ ਦੀ, ਤੁਸੀਂ ਗੱਲਬਾਤ ਕਰਕੇ ਦੇਖ ਲਓ, ਜੇ ਤੁਹਾਨੂੰ ਸਹੀ ਲੱਗੇਗਾ ਤਾਂ ਆਪਾਂ ਅੱਗੇ ਗੱਲ ਤੋਰ ਲਾਂਗੇ। ਤਾਂ ਬ੍ਰਦਰ ਨੇ ਮੇਰੀ I D share ਕਰਤੀ ਇਹਨਾਂ ਨੂੰ। ਸਾਡੀ ਗੱਲਬਾਤ ਹੋਣ ਲੱਗ ਗਈ ਜੀ ਇੰਸਟਾ 'ਤੇ। ਕੁਛ ਦਿਨ ਸਾਡੀ ਗੱਲਬਾਤ ਹੋਈ, ਉਸ ਤੋਂ ਬਾਅਦ ਸਾਡੇ ਨੰਬਰ ਐਕਸਚੇਂਜ ਹੋ ਗਏ ਜੀ। ਗੱਲਬਾਤ ਚੱਲਦੀ ਰਹੀ ਜੀ ਕੰਟੀਨਿਊ, ਮਹੀਨਾ ਦੋ ਮਹੀਨੇ ਨਿਕਲ ਗਈ ਸਾਡੀ ਗੱਲਬਾਤ ਨੂੰ, ਇੱਦਾਂ ਗੱਲ ਚੱਲਦੀ ਰਹੀ। ਤਾਂ ਉਸ ਤੋਂ ਬਾਅਦ ਇਹ ਆਂਹਦੀ ਆਪਾਂ ਮਿਲਦੇ ਹਾਂ, ਮਿਲ ਕੇ ਗੱਲਬਾਤ ਕਰਦੇ ਹਾਂ, ਤਾਂ ਕਿ ਆਪਾਂ ਅੰਗੇਜਮੈਂਟ ਹੀ ਕਿਉਂ ਨਾ ਕਰਵਾ ਲਈਏ। ਤਾਂ ਮੈਂ ਇਹਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ, ਮੈਂ ਘਰੇ ਤਾਂ ਗੱਲ ਕੀਤੀ ਹੋਈ ਮੰਮੀ ਪਾਪਾ ਨਾਲ। ਮੰਮੀ ਪਾਪਾ ਮੇਰੇ ਉਦੋਂ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ, ਉਹਨਾਂ ਨੇ ਵਾਪਸ ਜਾਣਾ ਸੀਗਾ। ਉਹ ਕਹਿੰਦੇ ਵੀ ਚੱਲ ਆਪਾਂ ਦੀਪ ਦਾ ਵਿਆਹ ਕਰਕੇ ਚੱਲ ਜਾਂਗੇ।
ਤਾਂ ਮੈਂ ਇਹਨੂੰ ਕਿਹਾ ਤੁਸੀਂ ਘਰੇ ਆ ਜਾਓ ਅਤੇ ਆਪਾਂ ਕੋਈ ਗੱਲ ਨਹੀਂ, ਘਰੇ ਬਹਿ ਕੇ ਗੱਲ ਕਰ ਲੈਂਦੇ ਹਾਂ। ਇਹ ਕੁੜੀ ਪਟਿਆਲੇ ਆਉਂਦੀ ਹੈ, ਮਨਪ੍ਰੀਤ ਕੌਰ ਗਰੇਵਾਲ ਉਰਫ ਇਕਬਾਲ ਕੌਰ। ਤਾਂ ਮੈਂ ਇਹਨੂੰ ਲੈ ਕੇ ਆਉਂਦਾ ਜੀ ਆਪਣੇ ਘਰੇ। ਚਲੋ ਘਰੇ ਆ ਗਈ ਤਾਂ ਕਹਿੰਦੇ ਵੀ ਆਪਾਂ ਅੰਗੇਜਮੈਂਟ ਕਰ ਲਈਏ। ਤਾਂ ਮੰਮੀ ਪਾਪਾ ਨੇ ਕਿਹਾ ਵੀ ਅੰਗੇਜਮੈਂਟ ਲਈ ਤੂੰ ਆਪਣੇ ਮੰਮੀ ਪਾਪਾ ਨੂੰ ਤਾਂ ਬੁਲਾ, ਕੱਲ੍ਹ ਨੂੰ ਬੁਲਾ ਲਓ, ਪਟਿਆਲੇ ਦਾ ਆਪਾਂ ਕਰ ਲੈਂਦੇ ਹਾਂ। ਇਹਨੇ ਕਿਹਾ ਵੀ ਨਹੀਂ, ਮੰਮੀ ਪਾਪਾ ਇੰਨੀ ਦੂਰ ਕਿੱਥੇ ਆਉਣਗੇ, ਤਾਂ ਕੋਈ ਗੱਲ ਨਹੀਂ, ਮੇਰੇ 'ਤੇ ਤੁਹਾਨੂੰ ਕੋਈ ਡਾਊਟ ਹੈ ਕਿ ਮੈਂ ਪੁਲਿਸ ਮੁਲਾਜ਼ਮ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਕਿ ਆਪਾਂ ਮੰਮੀ ਪਾਪਾ ਨੂੰ ਫਿਰ ਮਿਲ ਲਾਂਗੇ। ਚਲੋ ਹਾਂਜੀ, ਵਰਦੀ 'ਚ ਸੀਗੀ। ਤਾਂ ਉਸ ਤੋਂ ਬਾਅਦ ਸਾਡੇ ਘਰਦਿਆਂ ਨੇ ਵੀ ਸ਼ਗਨਾਂ ਦਾ ਸਮਾਨ ਲਿਆਂਦਾ, ਜੋ ਵੀ ਹੁੰਦੇ ਫੁਲਕਾਰੀ ਹੋ ਗਈ ਜੀ, ਇੱਕ ਮੁੰਦੀ ਸੀਗੀ, ਜੋ ਵੀ ਸ਼ਗਨ ਪਾਇਆ, ਇਕਵੰਜਾ ਸੌ ਸ਼ਗਨ ਸੀਗਾ, ਜੋ ਵੀ ਰੀਤੀ ਰਿਵਾਜ ਸਰ ਹੁੰਦੇ ਆ, ਹਾਂਜੀ, ਉਹ ਅਸੀਂ ਕੀਤੇ ਜੀ ਸਾਰੇ। ਉਸ ਤੋਂ ਬਾਅਦ ਚਲੋ ਅੰਗੇਜਮੈਂਟ ਹੋ ਗਈ। ਤਾਂ ਥੋੜ੍ਹਾ ਟਾਈਮ ਨਿਕਲਿਆ, ਘਰਦਿਆਂ ਨੇ ਵੀ ਗੱਲ ਕਰਾਓ ਪਹਿਲਾਂ ਘਰਦਿਆਂ ਨਾਲ ਕਿਸੇ ਨਾਲ। ਇਹ ਘਰੇ ਗਈ, ਮੈਂ ਕਰਵਾਉਂਦੀ ਹਾਂ ਗੱਲ। ਉਸ ਤੋਂ ਬਾਅਦ ਇਹਨੇ ਕਿਹਾ ਵੀ ਵੇਟ ਕਰੋ ਥੋੜ੍ਹੀ ਦੇਰ, ਭਾਬੀ ਠੀਕ ਨਹੀਂ ਹੈਗੇ, ਮੈਂ ਕਰਵਾਉਂਦੀ ਹਾਂ ਗੱਲ। ਰਾਤ ਨਿਕਲੀ, ਭਾਬੀ ਦੀ ਡੈਥ ਹੋ ਗਈ। ਕਹਿੰਦੀ ਭਾਬੀ ਡੈਥ ਹੋ ਗਈ ਹੈ, ਸਾਡੇ ਘਰੇ ਤਾਂ ਇੱਦਾਂ ਰੋ ਰੋ ਬੁਰਾ ਹਾਲ ਹੈ। ਅਸੀਂ ਸੋਚਿਆ ਵੀ ਚਲੋ ਸ਼ਗਨਾਂ ਦਾ ਕੰਮ ਹੈ, ਗੱਲ ਕਰਦੇ ਚੰਗੇ ਵੀ ਨਹੀਂ ਲੱਗਦੇ। ਸਰ ਕੁਛ ਦਿਨ ਬੀਤ ਗਏ, ਫਿਰ ਇਹਨੇ ਆਪਣੇ ਜਿਹੜਾ ਇੱਕ ਬ੍ਰਦਰ ਦਾ, ਇੱਕ ਬ੍ਰਦਰ ਦੀ ਇਹਨੇ ਦੱਸਿਆ ਸੀਗਾ ਡੈਥ ਹੋ ਗਈ, ਪੁਲਿਸ ਮੁਲਾਜ਼ਮ ਸੀ। ਇੱਕ ਜਿਹੜਾ ਹੈਗਾ ਸੀ ਘਰ, ਉਹਦੇ ਸਾਲੇ ਦੀ ਵੀ ਡੈਥ ਕਰਤੀ ਜੀ, ਕਿ ਉਹਦੇ ਸਾਲੇ ਦੀ ਡੈਥ ਹੋ ਗਈ ਆ। ਇੱਦਾਂ ਹੀ ਕਰਦੇ ਕਰਾਉਂਦੇ ਜੀ, ਕਦੀ ਦੋ ਤਿੰਨ, ਕਦੀ ਫਿਰ ਤਾਈ ਮਾਰਤੀ ਜੀ, ਕਦੀ ਫਿਰ ਤਾਈ ਦਾ ਮੁੰਡਾ ਮਾਰਤਾ ਜੀ। ਜਦੋਂ ਮੇਰੇ ਘਰਦਿਆਂ ਨੇ ਕਹਿਣਾ ਵੀ ਅਸੀਂ ਉੱਥੇ ਆ ਰਹੇ ਹਾਂ, ਨਹੀਂ ਤੁਸੀਂ ਹਜੇ ਨਹੀਂ ਆਉਣਾ, ਇਹ ਹਾਂ ਬਹਾਨੇ। ਤਾਂ ਇੱਦਾਂ ਹੀ ਕਰਦੇ ਕਰਦੇ ਹੀ ਅੱਠ ਨੌ ਜੀਅ ਮਾਰਤੇ ਜੀ। ਚਲੋ ਉਸ ਤੋਂ ਬਾਅਦ ਇਹਨੇ ਨਾ ਆਪਣੇ ਬ੍ਰਦਰ ਨਾਲ ਗੱਲ ਕਰਵਾਈ। ਬ੍ਰਦਰ ਨੇ ਕਿਹਾ ਵੀ, ਕਹਿੰਦੀ ਹਾਂ, ਪਹਿਲਾਂ ਤਾਂ ਬ੍ਰਦਰ ਮੰਨਦੇ ਨਹੀਂ ਸੀ, ਬ੍ਰਦਰ ਮੰਨ ਗਏ ਅਤੇ ਇੱਕ ਮਈ ਦਾ ਬ੍ਰਦਰ ਵਿਆਹ ਨੂੰ ਕਹਿ ਰਿਹਾ। ਉਸ ਤੋਂ ਪਹਿਲਾਂ ਜਿਹੜੀ ਇਹਦੀ ਭਾਬੀ ਦੀ ਡੈਥ ਹੋਈ ਸੀ, ਕਹਿੰਦੇ ਵੀ ਬ੍ਰਦਰ ਦੀ ਵੀ ਮੈਰਿਜ ਕਰਨੀ, ਫਿਰ ਬ੍ਰਦਰ ਨੂੰ ਰੋਟੀ ਕੌਣ ਦਊਗਾ ਬਣਾ ਕੇ। ਉਹਦੀ ਵੀ ਇੱਕ ਮਤਲਬ ਕਹਿੰਦੀ ਵੀ ਮਤਲਬ ਮੇਰੇ ਨਾਲ ਹੀ ਕੁੜੀ ਡਿਊਟੀ ਕਰਦੀ ਹੈ, ਰੂਪ ਨਾਮ ਹੈ ਕੁੜੀ ਦਾ। ਮੇਰੀ ਇੱਕ ਵਾਰ, ਇੱਕ ਜਾਂ ਦੋ ਵਾਰੀ ਗੱਲ ਹੋਈ ਉਹਨਾਂ ਨਾਲ, ਰੂਪ ਨਾਲ, ਅਤੇ ਕਿ ਇਹਦਾ ਰੂਪ ਨਾਲ ਮੈਰਿਜ ਕਰਨੀ ਆ। ਕਹਿੰਦੀ ਵੀ ਇਹਦਾ ਸਤਾਈ ਤਰੀਕ ਦੀ ਮੈਰਿਜ ਕਰਨੀ ਜੀ ਮੈਰਿਜ ਕਰਨੀ ਕਿ ਇੱਕ ਤਰੀਕ ਦੀ ਆਪਾਂ ਕਰ ਲਾਂਗੇ ਅਤੇ ਸਤਾਈ ਦੀ ਆਪਾਂ ਬ੍ਰਦਰ ਦੀ ਕਰ ਲਾਂਗੇ। ਆਪਾਂ ਕਿਹਾ ਜੀ ਕੋਈ ਗੱਲ ਨਹੀਂ। ਤਾਂ ਮੈਨੂੰ ਆਖਦੇ ਵੀ ਆਪਾਂ ਪ੍ਰੀ ਵੈਡਿੰਗ ਕਰ ਲਈਏ, ਬ੍ਰਦਰ ਕਹਿ ਰਿਹਾ ਪ੍ਰੀ ਵੈਡਿੰਗ ਨੂੰ। ਮੈਂ ਕੋਈ ਗੱਲ ਨਹੀਂ ਜੀ, ਕਰ ਲੈਂਦੇ ਹਾਂ। ਮੈਂ ਆਪਣੇ ਬ੍ਰਦਰ ਨਾਲ ਸਲਾਹ ਕੀਤੀ ਤਾਂ ਅਸੀਂ ਛੱਬੀ ਤਰੀਕ ਦੀ ਨਾ ਪ੍ਰੀ ਵੈਡਿੰਗ ਰੱਖ ਲਈ, ਛੱਬੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ, ਨਾਭੇ ਹਵੇਲੀ 'ਚ। ਅਸੀਂ ਬੁੱਕ ਕਰ ਲਿਆ ਸਾਰਾ ਕੁਛ। ਤਾਂ ਸਵੇਰੇ ਜਦੋਂ ਅਸੀਂ ਇੱਥੋਂ ਚੱਲਣ ਲੱਗੇ ਤਾਂ ਬ੍ਰਦਰ ਨੇ ਮੈਨੂੰ ਕਿਹਾ, ਕਹਿੰਦਾ ਵੀ ਪੁੱਛੋ ਚੱਲ ਪਏ ਨੇ ਉੱਥੋਂ ਕਿ ਨਹੀਂ ਫਾਜ਼ਿਲਕਾ ਤੋਂ। ਮੈਂ ਫੋਨ ਕਰਿਆ ਵੀ ਕਹਿੰਦੀ ਵੀ ਰੁਕ ਜਾਓ ਥੋੜ੍ਹਾ ਟਾਈਮ, ਬ੍ਰਦਰ ਦੀ ਤਬੀਅਤ ਸਹੀ ਨਹੀਂ ਹੈਗੀ, ਉਹਦਾ ਬੀ ਪੀ ਬੜਾ ਵਧਿਆ ਹੋਇਆ ਅਤੇ ਅੱਜ ਦਾ ਆਪਾਂ ਕੈਂਸਲ ਹੀ ਰੱਖਦੇ ਹਾਂ, ਕੱਲ੍ਹ ਨੂੰ ਕਰ ਲਾਂਗੇ ਆਪਾਂ। ਆਪਾਂ ਕਿਹਾ ਜੀ ਕੋਈ ਗੱਲ ਨਹੀਂ। ਦਿਨ ਨਿਕਲ ਗਿਆ ਜੀ, ਮੈਂ ਸਵੇਰੇ ਸਵੇਰੇ ਕਾਲ ਕਰੀ ਸੀ, ਦੋ ਵਜੇ ਦਾ ਮੈਨੂੰ ਮੈਸੇਜ ਆਇਆ ਰੋਂਦੀ ਦਾ ਵੀ ਬ੍ਰਦਰ ਦੀ ਵੀ ਡੈਥ ਹੋ ਗਈ ਹੈ। ਫਿਰ ਸਾਨੂੰ ਨਾ ਬ੍ਰਦਰ ਨੂੰ ਸ਼ੱਕ ਹੋ ਗਿਆ ਕਿ ਵੀ ਇੰਨੀਆਂ ਮੌਤਾਂ। ਇਹਨੇ ਪਹਿਲਾਂ ਕਿਹਾ ਵੀ ਸਾਡੇ ਨਾ ਘਰੇ ਕੋਈ ਜਗ੍ਹਾ ਹੈ ਕਿਸੇ ਪੀਰ ਦੀ, ਇਹ ਸਾਡੇ ਘਰ ਦੇ ਨੇ ਕੋਈ ਉਲੰਘਣਾ ਕੀਤੀ ਹੋਈ ਹੈ, ਤਾਂ ਤਾਂ ਇਹਦੇ ਕਰਕੇ ਮਤਲਬ ਡੈਥਾਂ ਹੋ ਰਹੀਆਂ ਸਾਡੇ ਘਰੇ।
ਉਸ ਤੋਂ ਬਾਅਦ ਮੇਰੇ ਬ੍ਰਦਰ ਨੇ ਇੱਕ ਮੁਲਾਜ਼ਮ ਨੂੰ ਫੋਨ ਕੀਤਾ। ਅਗਲੇ ਦਿਨ ਸਵੇਰੇ ਹੀ ਇੱਥੋਂ ਚਾਰ ਵਜੇ ਨਿਕਲ ਗਏ ਜੀ। ਇਹਨਾਂ ਨੇ ਬਠਿੰਡੇ ਪਹੁੰਚ ਕੇ ਮੈਨੂੰ ਫੋਨ ਕੀਤਾ, ਸੱਤ ਕਿ ਅੱਠ ਵਜੇ ਦਾ ਟਾਈਮ ਸੀ, ਕਿ ਕੁੜੀ ਦੇ ਘਰ ਦੀ ਲੋਕੇਸ਼ਨ ਮੰਗਵਾ। ਮੈਂ ਕੁੜੀ ਨੂੰ ਫੋਨ ਕੀਤਾ, ਮੈਂ ਵੀ ਮਨਪ੍ਰੀਤ, ਲੱਕੀ ਵੀਰਾ ਉੱਥੇ ਖੜ੍ਹਾ ਹੋਇਆ ਬਠਿੰਡੇ, ਤਾਂ ਆਪਣੇ ਘਰ ਦੀ ਲੋਕੇਸ਼ਨ ਸੈਂਡ ਕਰ ਦਿਓ। ਇਹ ਕਹਿੰਦੀ ਨਹੀਂ, ਮਤਲਬ ਘਰ ਦੇ ਮਨਾ ਕਰ ਰਹੇ ਨੇ ਵੀ ਸਾਹਾ ਬੱਧਿਆ ਹੋਇਆ, ਤਿੰਨ ਚਾਰ ਦਿਨ ਵਿਆਹ ਅੱਗੇ ਰਹਿ ਗਏ, ਵੀ ਕੱਚੀ ਰਿਸ਼ਤੇਦਾਰੀ ਹੈ, ਹਜੇ ਨਹੀਂ ਆਉਣਾ, ਤੇ ਕੋਈ ਗੱਲ ਨਹੀਂ, ਆਪਾਂ ਵਿਆਹ ਅੱਗੇ ਪਾ ਦਾਂਗੇ, ਉਹ ਇੱਥੇ ਨਾ ਆਉਣ। ਮੈਂ ਕਿਹਾ ਚਲੋ ਫਿਰ ਤੁਹਾਡਾ ਬੈਲਟ ਨੰਬਰ ਤਾਂ ਦੱਸੋ ਕੀ ਹੈ। ਇਹਨੇ ਬੈਲਟ ਨੰਬਰ ਵੀ ਨਹੀਂ ਦੱਸਿਆ। ਬੈਲਟ ਨੰਬਰ ਸਾਰੇ ਕਿੱਦਾਂ ਦੱਸਦੀ ਜੀ, ਕਿਉਂਕਿ ਟੋਟਲੀ ਫੇਕ ਸੀ, ਜਾਲੀ ਵਰਦੀ ਪਾਈ ਫਿਰਦੀ ਸੀ। ਔਰ ਇਹਦੇ ਨਾਲ ਬਹੁਤ ਸਾਰੇ ਮੁਲਾਜ਼ਮ ਜਿਹੜੇ ਇਹਦਾ ਸਾਥ ਦੇ ਰਹੇ, ਉਹਨਾਂ ਦੀ ਪੂਰੀ ਗੈਂਗ ਹੀ ਆ ਇੱਕ, ਜਿਹੜੇ ਨੂੰ ਇਹ ਆਪਣਾ ਬ੍ਰਦਰ ਦੱਸਦੀ ਸੀ, ਜਿਹਦੀ ਲਾਸਟ ਟਾਈਮ ਇਹਨੇ ਡੈਥ ਕੀਤੀ ਹੈ, ਉਹ ਵੀ ਜਾਨੀ ਪੁਲਿਸ ਮੁਲਾਜ਼ਮ ਹੈ ਮੁੰਡਾ ਇੱਕ।
ਜਿਉਂਦਾ।
ਹਾਂਜੀ, ਉਹ ਜਿਉਂਦਾ ਹੈ ਜੀ। ਉਹ ਜਾਨੀ ਕਿ ਇਹਦਾ ਬ੍ਰਦਰ ਰੀਅਲ 'ਚ ਹੈ ਨਹੀਂ, ਉਹ ਪੁਲਿਸ ਮੁਲਾਜ਼ਮ ਹੀ ਹੈ ਮੁੰਡਾ, ਔਰ ਉਹ ਬਟ ਇਹਦਾ ਸਾਥ ਦੇ ਰਿਹਾ ਪੂਰਾ। ਇੱਕ ਅਬੋਹਰ ਤੋਂ ਕੁੜੀ ਸੀਗੀ, ਇੱਕ ਮੋਗੇ ਤੋਂ ਜਿਹੜੀ ਆਪਣੀ ਸਿਸਟਰ ਦੱਸਦੀ ਸੀ ਛੋਟੀ, ਔਰ ਇੱਕ ਆਪਣਾ ਮੋਹਾਲੀ ਪੁਲਿਸ ਵਾਲੀ ਸੀ ਕੁੜੀ ਅਮਨ ਅਮਨ। ਅਤੇ ਉਸ ਤੋਂ ਇਲਾਵਾ ਇੱਕ ਦੋ ਮੁਲਾਜ਼ਮ ਮੈਨੂੰ ਹੋਰ ਮਿਲੇ ਨੇ ਜੀ, ਮੈਂ ਉਹਨਾਂ ਨੂੰ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ, ਉਹ ਜਦੋਂ ਇਹ ਸਾਰਾ ਕੁਛ ਆਪੇ ਦੱਸ ਦੇਗੀ, ਕਿਉਂਕਿ ਇਹਨਾਂ ਦੀ ਤਾਂ ਇੱਕ ਗੈਂਗ ਬਣੀ ਹੋਈ ਸੀ ਸਾਰਿਆਂ ਦੀ। ਚਲੋ ਜੀ, ਬ੍ਰਦਰ ਹੁਣਾਂ ਨੇ ਲੋਕੇਸ਼ਨ ਕਢਾਈ ਨੰਬਰ ਦੀ, ਜਦੋਂ ਇਹਨੇ ਕੁਛ ਨਾ ਦੱਸਿਆ ਤਾਂ ਲੋਕੇਸ਼ਨ ਸਿੱਧੀ ਇਹਦੇ ਘਰ ਦੀ ਨਿਕਲੀ ਜੀ। ਸਾਨੂੰ ਕੁਛ ਨਾਮ ਹੋਰ ਦੱਸਿਆ ਸੀ ਪਿੰਡ ਦਾ, ਜਿਹੜਾ ਅਸੀਂ ਕਾਰਡ ਦੇ ਵਿੱਚ ਕੁਛ ਹੋਰ ਲਿਖਾਇਆ ਸੀ, ਤਾਂ ਲੋਕੇਸ਼ਨ ਦੇ ਵਿੱਚ ਕੁਛ ਹੋਰ ਹੀ ਨਿਕਲਿਆ। ਉਹ ਤਾਂ ਜਦੋਂ ਅਸੀਂ ਬ੍ਰਦਰ ਉੱਥੇ ਪਹੁੰਚਿਆ, ਉਹ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਜੀ। ਜਦੋਂ ਉੱਥੇ ਇੱਕ ਇਹਦਾ ਘਰ ਵਾਲਾ ਹੀ ਮਿਲਿਆ ਬ੍ਰਦਰ ਨੂੰ ਬਾਹਰ। ਬ੍ਰਦਰ ਨੇ ਪੁੱਛਿਆ ਵੀ ਇੱਦਾਂ ਇਹ ਨੰਬਰ ਦੀ ਅਸੀਂ ਕੋਈ ਇਨਕੁਆਇਰੀ ਕੱਢਣ ਆਏ ਹਾਂ। ਉਹਨੇ ਕਿਹਾ ਮੇਰੀ ਵਾਈਫ ਦਾ ਨੰਬਰ ਹੈ। ਉਹ ਕਹਿੰਦਾ ਘਰੇ ਆ ਜਾਓ ਤੁਸੀਂ। ਅੰਦਰ ਜਾ ਕੇ ਇਹਨੇ ਆਵਾਜ਼ ਮਾਰੀ ਇਕਬਾਲ ਕੌਰ, ਉਹ ਬਾਹਰ ਆ ਗਈ ਜੀ। ਸਾਨੂੰ ਤਾਂ ਮਨਪ੍ਰੀਤ ਕੌਰ ਗਰੇਵਾਲ ਨਾਮ ਦੱਸਿਆ ਹੋਇਆ ਸੀ। ਤਾਂ ਬਸ ਉਹਨੇ ਦੱਸਿਆ ਤਾਂ ਮੇਰੀ ਵਾਈਫ ਆ, ਆਹ ਮੇਰੀ ਗੁੜੀਆ ਹੈ। ਜਿਹੜੇ ਭਰਾ ਦੇ ਗੁੜੀਆ ਨੂੰ ਕਹਿੰਦੀ ਸੀ ਮੇਰੀ ਭਤੀਜੀ, ਉਹ ਇਹਦੀ ਗੁੜੀਆ ਸੀਗੀ ਜੀ, ਸੋਲਾਂ ਕੁ ਸਤਾਰਾਂ ਸਾਲ ਦੀ।
ਸਾਰਾ ਜਾਲੀ ਹੈ।
ਸਾਰਾ ਕੁਛ ਜਾਲੀ ਸੀਗਾ, ਟੋਟਲੀ ਫੇਕ ਸੀਗਾ। ਇੱਕ ਇਹਦਾ ਬੇਟਾ ਚੌਦਾਂ ਸਾਲ ਦਾ।
ਬਾਈ ਜੀ, ਮੋਟਿਵ ਕੀ ਲੱਗਦਾ ਹੈਗਾ ਕਿ ਕਿਉਂ ਉਹਨੇ ਇੰਨਾ ਧੋਖਾ ਕਰਿਆ ਤੁਹਾਡੇ ਨਾਲ?
ਸਰ, ਉਹ ਸਾਨੂੰ ਲੁੱਟਣਾ ਹੀ ਚਾਹੁੰਦੀ ਸੀ। ਇਹਨਾਂ ਦਾ ਸਾਡਾ ਪਹਿਲਾਂ ਹੀ ਖਰਚਾ ਕਰਾਤਾ ਜੀ।
ਕਿੰਨਾ ਖਰਚਾ ਹੋਇਆ?
ਸਾਡਾ ਚੌਦਾਂ ਪੰਦਰਾਂ ਲੱਖ ਰੁਪਇਆ ਖਰਚਾ ਲੱਗ ਚੁੱਕਿਆ ਸੀਗਾ ਜੀ।
ਤੇ ਤੁਸੀਂ ਸਾਰਾ ਪੈਲਸ ਵਗੈਰਾ ਜਿਹੜਾ ਇੱਥੇ,
ਸਭ ਕੁਛ ਕੀਤਾ ਹੋਇਆ ਸੀ ਸਰ, ਅਸੀਂ ਗੱਡੀਆਂ ਕੀਤੀਆਂ ਹੋਈਆਂ ਸੀ, ਪੈਲਸ ਕੀਤਾ ਹੋਇਆ ਸੀ, ਘਰੇ ਉਸ ਦਿਨ ਹਲਵਾਈ ਬੈਠੇ ਸੀਗੇ ਸਾਡੇ।
ਕੋਈ ਕੈਸ਼ ਵਗੈਰਾ ਵੀ ਤੁਹਾਡੇ ਤੋਂ ਲੈ ਕੇ ਗਈ?
ਸਰ, ਕੈਸ਼ ਸਾਡੇ ਕੋਲ, ਮੇਰੇ ਕੋਲ ਲੈ ਕੇ ਗਈ ਜੀ ਦੋ ਤਿੰਨ ਵਾਰੀ, ਜਿੱਦਾਂ ਮੈਨੂੰ ਮਿਲਣ ਆਉਂਦੀ ਰਹੀ ਇੱਥੇ, ਸਾਡੇ ਘਰੇ ਆਉਂਦੀ ਰਹੀ ਆ। ਉਦੋਂ ਇਹਨੇ ਦੋ ਤਿੰਨ ਵਾਰੀ ਮੈਨੂੰ ਕੈਸ਼ ਦਿੱਤਾ, ਇੱਕ ਵਾਰੀ ਮੈਂ ਵੀਹ ਹਜ਼ਾਰ ਦਿੱਤਾ। ਅਤੇ
ਉਹ ਤੋਂ ਬਾਅਦ ਚ ਕੋਈ ਸੰਪਰਕ ਹੋਇਆ ਹੋਵੇ ਤੁਹਾਡੇ ਨਾਲ?
ਨਹੀਂ ਜੀ, ਉਸ ਤੋਂ ਬਾਅਦ ਤਾਂ ਜਦੋਂ ਕਲੀਅਰ ਹੋ ਗਿਆ, ਫਿਰ ਇਹਨੇ ਮੈਨੂੰ ਬਲੋਕ ਕਰਤਾ। ਉਹ ਇਹਦੇ ਨਾਲ ਜਿੰਨੇ ਵੀ ਮੈਂਬਰ ਗੱਲ ਕਰਦੇ ਸੀ ਮੇਰੇ ਨਾਲ, ਚਾਹੇ ਜਿਨ੍ਹਾਂ ਨੂੰ ਸਿਸਟਰ ਦੱਸਦੀ ਸੀ ਆਪਣਾ ਜਾਂ ਬ੍ਰਦਰ ਦੱਸਦੀ ਸੀ, ਉਹ ਸਭ ਨੇ ਮੈਨੂੰ ਬਲੋਕ ਕਰਤਾ ਜੀ।
ਤੇ ਬਾਈ ਜੀ,
ਕਿ ਜੋ ਸਾਡੇ ਨਾਲ ਹੋਇਆ ਇਹਦਾ ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹ ਹ- ਹਰਕਤ ਕਰਨ ਤੋਂ ਬਾਅਦ ਮੇਰੇ ਪਾਪਾ ਨੂੰ ਅਟੈਕ ਆਇਆ ਜੀ। ਮੇਰੇ ਪਾਪਾ ਐਡਮਿਟ ਰਹੇ ਆ ਬਹੁਤ ਦਿਨ ਹੋਸਪਿਟਲ, ਮੇਰੇ ਮੰਮਾ ਬਿਮਾਰ ਰਹੇ ਆ, ਯਾਨੀ ਕਿ ਸਾਡੀ ਪੂਰੀ ਫੈਮਿਲੀ ਡਿਪਰੈਸ਼ਨ 'ਚ ਰਹੀ ਹੈ। ਕਿ ਸਾਨੂੰ ਤਾਂ ਇਨਸਾਫ ਚਾਹੀਦਾ, ਔਰ ਜਿੰਨੇ ਵੀ ਮੁਲਾਜ਼ਮ ਇਹਦੇ ਨਾਲ ਸਾਥ ਦੇ ਰਹੇ ਆ, ਕਿ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੋ ਮਿਲਦਾ, ਇਹੀ ਰਿਕੁਐਸਟ ਕਰਾਂਗਾ ਵੀ ਜੋ ਸਾਡਾ ਖਰਚਾ ਲੱਗਿਆ, ਸਾਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਉਹਦੇ ਇਸ ਕੁੜੀ 'ਤੇ ਔਰ ਜਿੰਨੀ ਵੀ ਇਹ ਗੈਂਗ ਹੈ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਕਿ ਕੋਈ ਮੇਰੇ ਵਰਗਾ ਹੋਰ ਮੁੰਡਾ ਇਹਨਾਂ ਦੇ ਐਸੇ ਝਾਂਸੇ 'ਚ ਨਾ ਆ ਸਕੇ। ਔਰ ਮੈਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਗਾਣੀ ਗੱਲ ਗੱਲ ਕਹਿਣੀ ਚਾਹੁੰਦਾ ਜੀ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਬਿਲਕੁਲ ਕਿਸੇ 'ਤੇ ਟਰਸਟ ਨਾ ਕਰੋ। ਜੋ ਸਾਡੇ ਪੇਰੈਂਟਸ ਕਰਦੇ ਉਹ ਕਦੀ ਆਪਣੇ ਬੱਚਿਆਂ ਨਾਲ ਮਾੜਾ ਨਹੀਂ ਕਰਦੇ, ਤਾਂ ਆਪਣੇ ਪੇਰੈਂਟਸ ਦੇ ਅੰਡਰ ਰਹੋ। ਬਿਲਕੁਲ ਜੀ, ਬਿਲਕੁਲ ਬਿਲਕੁਲ ਛਾਣਬੀਣ ਕਰਕੇ ਜੋ ਕਰਿਆ ਕਰੋ ਜੋ ਵੀ ਕਰਨਾ, ਨਹੀਂ ਤਾਂ ਤੁਸੀਂ ਮੇਰੇ ਵਰਗੇ ਇਹੀ ਹਾਦਸੇ ਦਾ ਤੁਸੀਂ ਵੀ ਸ਼ਿਕਾਰ ਹੋਵੋਗੇ। ਤਾਂ ਬਾਅਦ 'ਚੋਂ ਕਿਆ ਮਿਲਦਾ ਜੀ? ਕੋਈ ਸੁਸਾਈਡ ਕਰਦਾ, ਕੋਈ ਕੁਛ ਕਰਦਾ।
ਇਹਦੇ 'ਚ ਇੱਕ ਪੰਜਾਬ ਪੁਲਿਸ ਦਾ ਮੁੰਡਾ ਕਾਂਸਟੇਬਲ ਲਖਵਿੰਦਰ ਸਿੰਘ ਤੇ ਜਿਹਨੇ ਕੰਪਲੇਂਟ ਕਰੀ ਸੀ ਵੀ ਮੇਰੇ ਨਾਲ ਅੱਠ ਦਸ ਲੱਖ ਦੀ ਠੱਗੀ ਹੋਈ ਆ, ਜੋ ਕਿ ਮਨਪ੍ਰੀਤ ਕੌਰ ਲੜਕੀ ਫਾਜ਼ਿਲਕਾ ਦੀ ਰਹਿਣ ਵਾਲੀ ਆ, ਜਿਹਨੇ ਉਹਨੂੰ ਕਿਹਾ ਸੀ ਵੀ ਤੇਰੇ ਨਾਲ ਵਿਆਹ ਕਰਾਉਣਾ, ਵੀ ਮੈਂ ਪੁਲਿਸ ਦੇ ਵਿੱਚ ਆ ਤੇ ਮੈਂ ਫਾਜ਼ਿਲਕਾ ਸਦਰ ਜੌਬ ਕਰਦੀ ਹਾਂ। ਤੇ ਜਿਨ੍ਹਾਂ ਨੇ ਜਦੋਂ ਤੇਈ ਅਪ੍ਰੈਲ ਦਾ ਟਾਈਮ ਰੱਖਿਆ ਉੱਥੇ ਅੰਗੇਜਮੈਂਟ ਦਾ, ਤਾਂ ਜਿਸ ਦਿਨ ਅੰਗੇਜਮੈਂਟ ਸੀ ਉਹਨੇ ਪਹਿਲਾਂ ਕਾਲ ਕਰਤੀ ਵੀ ਸਾਡੇ ਘਰੇ ਮੌਤ ਹੋ ਗਈ, ਤੁਸੀਂ ਨਾ ਆਇਓ। ਜਦ ਕਿ ਉਹਨਾਂ ਨੇ ਕਾਫੀ ਸੋਨੇ ਦੇ ਗਿਫਟ ਵੀ ਤੇ ਹੋਰ ਵੀ ਸਮਾਨ, ਕੱਪੜੇ ਲੀੜੇ ਵੀ ਕਾਫੀ ਉਹਨੂੰ ਪਹਿਲਾਂ ਦਿੱਤੇ ਹੋਏ ਸੀਗੇ। ਫਿਰ ਜਦੋਂ ਅ, ਲਖਵਿੰਦਰ ਸਿੰਘ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਆਪਦੇ ਪਰਿਵਾਰ ਦੇ ਬ੍ਰਦਰ ਨੂੰ ਨਾਲ ਲੈ ਕੇ ਜਦੋਂ ਜਾ ਕੇ ਫਾਜ਼ਿਲਕਾ ਸਦਰ ਤੋਂ ਪਤਾ ਕਰਿਆ ਤਾਂ ਉੱਥੇ ਕੋਈ ਮਨਪ੍ਰੀਤ ਕੌਰ ਨਾਂ ਦੀ ਕੋਈ ਵੀ ਜਿਹੜੀ ਆ ਪੁਲਿਸ ਮੁਲਾਜ਼ਮ ਨਹੀਂ ਸੀ। ਜਦ ਕਿ ਅ, ਜਿੰਨੀ ਵਾਰੀ ਵੀ ਉਹ ਮਿਲੀ ਆ, ਉਹਨੂੰ ਪਹਿਲਾਂ ਪੁਲਿਸ ਯੂਨੀਫਾਰਮ ਦੇ ਵਿੱਚ ਮਿਲਦੀ ਰਹੀ ਆ ਤੇ ਆਪਣੀਆਂ ਫੋਟੋਆਂ ਵੀ ਜਿਹੜੀਆਂ ਪੁਲਿਸ ਯੂਨੀਫਾਰਮ ਦੇ ਵਿੱਚ ਉਹਨੇ ਜਿਹੜੀਆਂ ਦਿਖਾਈਆਂ ਸੀ। ਤੇ ਜਦੋਂ ਹੋਰ ਉਹਨਾਂ ਨੇ ਡੂੰਘਾਈ 'ਚ ਪਤਾ ਕੀਤਾ ਤਾਂ ਫਾਜ਼ਿਲਕਾ ਵਿੱਚ ਛੋਟੀ ਉੜੀਆ ਪਿੰਡ ਜਿਹੜਾ, ਉੱਥੇ ਇਹ ਮਨਪ੍ਰੀਤ ਕੌਰ ਆਲਰੇਡੀ ਵਿਆਹੀ ਹੋਈ ਸੀ। ਇਹਦੇ ਹਸਬੈਂਡ ਦਾ ਨਾਮ ਸੁਖਮਿੰਦਰ ਸਿੰਘ ਸੀ ਤੇ ਇਹਦੇ ਕੋਲ ਇੱਕ ਬੇਟੀ ਵੀ ਸੀ। ਤੇ ਇਹ ਸਾਰਾ ਜਦੋਂ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਨਾਲ ਤਾਂ ਇਹ ਫਰਾਡ ਹੋਇਆ, ਫਿਰ ਇਹਨਾਂ ਨੇ ਕੰਪਲੇਂਟ ਕਰੀ ਤੇ ਉਸ ਦੀ ਇਨਕੁਆਇਰੀ ਤੋਂ ਬਾਅਦ ਜਿਹੜੀ ਹੈ ਐਫ ਆਈ ਆਰ ਦਰਜ। ਉਹਨਾਂ ਦਾ ਜਿਵੇਂ ਕੋਈ ਪੈਲਸ ਦਾ ਖਰਚਾ ਪਲੱਸ ਜਿਊਲਰੀ ਦਿੱਤੀ ਉਹਨੂੰ ਜਾਂ ਕੱਪੜੇ ਦਿੱਤੇ ਜਾਂ ਟੋਟਲ ਉਹਨਾਂ ਦਸ ਲੱਖ ਦੇ ਕਰੀਬ ਖਰਚਾ ਦੱਸਿਆ। ਚ ਜਿਹੜਾ ਉਹਨੇ ਯੂਨੀਫਾਰਮ ਪਾ ਕੇ ਇਹ ਕੰਮ ਕਰਿਆ, ਉਹਦੀ ਅਲੱਗ ਤੋਂ ਇੱਕ ਸੈਕਸ਼ਨ ਜਿਹੜੀ ਆ ਉਹ ਐਡ ਆਨ ਕਰਕੇ ਇਹਦੀ ਤਫਤੀਸ਼ ਜਾਰੀ ਆ। ਅ, ਨਹੀਂ, ਸਾਡੀਆਂ ਰੇਡ ਟੀਮ ਗਈ ਹੋਈ ਆ, ਅਜੇ ਅ, ਘਰੋਂ ਫਰਾਰ ਆ।